ਐਸੀ ਕਿਹੜੀ ਚੀਜ਼ ਹੈ ਜਿਹੜੀ ਤੁਸੀਂ ਆਪਾਂ ਕਹਿੰਦੇ ਆ ਵੀ ਉਹਦੇ ਅੱਗੇ ਚੜ੍ਹਾ ਦਿਓ ਤੇ ਉਹਦਾ ਤੁਹਾਨੂੰ ਦਰਬਾਰ ਦਿਸਣ ਲੱਗ ਜੇ? ਨਾ ਦੇਖੋ ਮਾਇਆ ਚੜ੍ਹਾਉਣ ਨਾਲ ਦਿਸਣਾ ਹੈ, ਨਾ ਰੁਮਾਲੇ ਚੜ੍ਹਾਉਣ ਨਾਲ ਦਿਸਣਾ ਹੈ, ਨਾ ਤੁਸੀਂ ਦੁਨੀਆ ਭਰ ਦਾ ਦਾਨ ਕਰਦੇ ਹੋ, ਆਪਣਾ ਸਰੀਰ ਵੀ ਕੱਟ ਕੇ ਚੜ੍ਹਾ ਦਿਓਗੇ ਨਾ ਉੱਥੇ ਤਾਂ ਵੀ ਨਹੀਂ ਦਿਸਣਾ। ਮਹਾਰਾਜ ਕਹਿੰਦੇ ਨਿਮਖ ਨਿਮਖ ਕਰ ਸਰੀਰ ਕਟਾਵੈ, ਤਾਂ ਉਹ ਵੀ ਹਉਮੈ ਮੈਲ ਨਾ ਜਾਵੇ। ਤਾਂ ਹੋਰ ਹੰਕਾਰ ਵਧ ਗਿਆ, ਹੋਰ ਹਉਮੈ ਚੜ੍ਹ ਗਈ। ਪੁੱਛੀਏ ਫਿਰ ਪਾਤਸ਼ਾਹ ਕੀ ਦਈਏ ਤੈਨੂੰ, ਫੇਰ ਕੀ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਕਿਹੜੀ ਚੀਜ਼ ਰੱਖਾਂ ਜਿਹਦੇ ਨਾਲ ਤੇਰਾ ਦਰਬਾਰ ਦਿਸੇ? ਇਹਦਾ ਜਵਾਬ ਦਿੱਤਾ ਪਾਤਸ਼ਾਹ ਨੇ ਜਪਜੀ ਸਾਹਿਬ ਦੇ ਵਿੱਚ, ਕਹਿੰਦੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਕਹੇ ਵਾਹਿਗੁਰੂ, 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 ਕਿਉਂਕਿ ਜੋ ਤੁਸੀਂ ਉਹਨੂੰ ਚੜ੍ਹਾਉਣ ਲੱਗੇ ਹੋਏ ਹੋ ਤੁਹਾਡਾ ਨਹੀਂ ਹੈਗਾ। ਉਹ ਤਾਂ ਮੰਗ ਰਹੇ ਹੋ ਇੱਕ ਪਾਸੋਂ ਤੁਸੀਂ, ਇੱਕ ਪਾਸੋਂ ਉਹਦੇ ਅੱਗੇ ਖੜ੍ਹ ਕੇ ਮੰਗ ਰਹੇ ਹੋ, ਇੱਕ ਪਾਸੇ ਉਹਨੂੰ ਦੇ ਰਹੇ ਹੋ। ਨਹੀਂ, ਤੁਹਾਡਾ ਕੁਛ।